ਲਓ ਜੀ, ਭੋਲੂ ਬਾਈ ਦੇ ਪਹੁੰਚ ਗਈ ਕੰਬਾਈਨ। ਸਭ ਤੋਂ ਪਹਿਲਾ ਨੰਬਰ ਲਾਤਾ ਬਾਈ ਨੇ ਪਿੰਡ ਚੋਂ। ਇਹ ਹਮੇਸ਼ਾ ਰਹਿੰਦਾ ਹੀ ਪਹਿਲੇ ਨੰਬਰ ਪਰ ਆ ਵੱਢ ਵਢਾਈਏ ਵਿੱਚ, ਬੀਜਣ ਵਿੱਚ ਵੀ, ਕਣਕ ਹੋਈ, ਧਾਨ ਲਾਉਣੇ ਹੋਏ, ਇਹਨੇ ਸਭ ਤੋਂ ਪਹਿਲਾਂ ਲਾਉਣੇ। ਆ ਗਿਆ ਇੱਧਰ ਟਰੈਕਟਰ ਲੈ ਕੇ, ਲਿਆ ਅੱਗੇ ਨੂੰ। ਵਿੱਚੇ ਤਾਰਤੀ ਇੱਥੇ ਹੀ। ਚੱਲ ਕਰ ਲਾ ਅੱਗੇ ਨੂੰ। ਆ ਬਥੇਰੀ ਜਗ੍ਹਾ, ਖੜਾ ਲਾ ਉਰੇ, ਲੰਘ ਜਾਣਾ। ਉੱਡਦੀ ਆ ਧੂੜ?
ਹਾਂ।
ਪੱਕੀ ਆ।
ਪੱਕੀ ਪਰਾਂ ਉਹਦੇ ਕਿਤਨਾ ਕਾਲੀ ਹੋਣ ਲੱਗ ਗਈ, ਮਹਾ ਕਿਆ ਫਾਇਦਾ, ਬਣਾ ਦਿਓ ਟਾਈਮ।
ਹਾਂ, ਠੀਕ ਆ। ਨਾਲੇ ਮੀਂਹ ਵੀ ਦੱਸਿਆ ਵਾ।
ਹਾਂ, ਕਿਆ ਹਾਲ ਹੈ ਤੇਰਾ?
ਠੀਕ
ਠੀਕ ਆ, ਠੀਕ ਆ। ਹੋਰ? ਬਹੁਤ ਚਿਰ ਬਾਅਦ ਦਰਸ਼ਨ ਦਿੱਤੇ ਆ।
ਬਹੁਤ ਦੇਰ ਬਾਅਦ ਆਇਆ ਜੀ।
ਹਾਂ।
ਹੋਰ ਠੀਕ ਹੈ ਜੀ? ਤੁਸੀਂ ਵੀਡੀਓ ਬਣਾਓ ਜੀ।
ਹਾਂ, ਹਾਂ, ਇਹ ਤਾਂ ਬਣਾ ਰਹੇ ਆ। ਆ ਡਰਾਈਵਰ ਕੱਲਾ ਕਾਲਾ ਹੀ ਆ। ਲੈ ਜਾ ਥੱਲੇ, ਉਹ ਗਾਂਹ ਕਰਕੇ ਖੜਾ ਲਈ। ਹਾਂ ਕਾਲੇ, ਇਹ ਸਭ ਤੋਂ ਪਹਿਲਾਂ ਨੰਬਰ ਲੈਂਦਾ ਮਾਲਾਂ 'ਚ, ਕਿਸੇ ਹੋਰ ਦਾ ਤਾਂ ਨਹੀਂ ਲੱਗਿਆ ਹਲੇ? ਨਾ, ਮਾਲਾਂ ਦਾ ਨਹੀਂ ਲੱਗਿਆ ਕਿਸੇ ਹੋਰ ਦਾ। ਬਸ ਦੇਖ ਲੈ ਵੀ ਪਹਿਲੇ ਪਰ ਇਹ ਆਇਆ।
ਸਹੀ ਗੱਲ ਆ। ਉਹ ਆਪਾਂ ਪਹਿਲੇ ਵਾਰ ਮਹਾਰਾਜ ਲਿਆਉਂਦਾ ਲਿਆ।
ਲੈ।
ਠੀਕ ਹੈ, ਕਿਰਪਾ ਚਾਹੀਦੀ।
ਨਾ, ਨਾ, ਠੀਕ ਆ।
ਪੱਕੀ ਪਈ ਆ, ਕਾਲੀ ਹੋਈ ਜਾਂਦੀ ਆ।
ਨਹੀਂ, ਕਣਕ ਤਾਂ ਪੱਕੀ, ਕਣਕ ਤਾਂ ਯਾਰ ਕੱਲ ਪਰਸੋਂ ਤਾਂ ਵਿਸਾਖੀ ਆ ਗਈ।
ਨਹੀਂ, ਆ ਦੇਖੋ, ਕਾਲੀ ਹੋਣ ਲੱਗ ਗਈ ਫਿਰ।
ਮੈਂ ਫੇਰ ਵੀ ਨਰਮ ਹੈ, ਬਾਈ ਦੀ ਆ ਇਹ। ਆ ਭੋਲੂ ਬਾਈ ਦੀ, ਨਿੰਦਰ ਬਾਈ ਦੀ ਐ ਲੱਗਦੀ ਸੀ।
ਨਰਮ ਪਈ ਆ।
ਐਡੇ ਐਡੇ ਬੱਕਲੀਆਂ। ਦੇਖਣ ਨੂੰ ਤੂੰ ਐ ਕਹੂੰਗਾ ਵੀ ਪੱਕ ਗਈ।
ਪੱਕ ਗਈ।
ਸਾਡੀ ਤਾਂ ਪੱਕੀ ਆ, ਦੇਖਦੀ ਉਹ।
ਐਡੀ ਐਡੀ ਬੱਕਲੀਆਂ ਨਿਕਲੀਆਂ।
ਉਹ ਦੋ ਦਿਨ ਹੋਰ ਅੜ ਜਾਵੇ ਤਾਂ ਕਿ ਜਦ ਦਿਖਦੀ ਆ।
ਤੂੰ ਕਹਿ ਨਹੀਂ ਸਕਦਾ, ਇਹ ਤਾਂ ਮਸ਼ੀਨ 'ਚ ਪਤਾ ਲੱਗਦਾ।
ਹਾਂ, ਇਹ ਵੀ ਹੈ। ਆਉਣਾ
ਜਦ ਆਪਾਂ ਹੁਣ ਉਹ 'ਚ ਪਤਾ ਲੱਗਦਾ ਵੀ ਹੈ ਕਿਆ ਹੈ।
ਹੁਣ ਇਹ ਵੀ ਮਸ਼ੀਨ 'ਚ ਆਏ ਤੇ ਪਤਾ ਲੱਗੂ।
ਨਾ, ਇਹ ਠੀਕ ਹੈ। ਇਹ ਕਣਕ ਦਾ, ਇਹਦਾ ਮਸ਼ੀਨ ਹੀ ਬੋਲਦੀ ਹੈ।
ਠੀਕ ਹੈ, ਬਾਕੀ ਦਾਣਾ ਮੈਂ ਤਾਂ ਹੀ ਦੇਖ ਕੇ ਆਇਆ ਉੱਪਰ ਵੀ। ਉਹਦਾ ਉੱਪਰਲਾ ਠੀਕ ਦਾ, ਸ਼ਿੰਗਾਰੇ ਵਾਲਾ ਇੱਕ ਖੇਤ ਉਹਦਾ ਲੰਬਾ ਦਾ।
ਠੀਕ ਦਾ।
ਉਹ ਰੇਤੇ ਵਾਲਾ ਦਾ ਉਹ ਠੀਕ ਦਾ। ਬਾਕੀ ਸਾਰੇ ਚ ਕਿਤੇ ਨਾ ਕਿਤੇ ਮਾੜੀ ਮੋਟੀ ਸਾਈਡਾਂ 'ਤੇ ਤੱਕ ਐਡਾ ਮੋਟਾ ਦਾਣਾ।
ਹੁੰਦਾ। ਆ ਲਾਗ ਦੇਖ ਲੈ, ਮੈਂ ਕਹਿੰਦਾ 2-4 ਦਿਨ ਦਾ ਹੀ ਫਰਕ ਹੈ ਇਹਦਾ।
ਹੋਰ ਬਾਈ।
ਇਹਨੂੰ ਬੂਟਿਆਂ ਕਰਕੇ ਪਾਣੀ ਬੰਦਾ ਜ਼ਿਆਦਾ ਲਾ ਦਿੰਦਾ ਹੈ।
ਹਾਂ।
ਦੇਖ।
ਲਾਗ ਲਾ ਕੇ ਵੀ ਦਾਣਾ ਨਾ ਨਰਮ ਰਹਿੰਦਾ ਇੱਥੇ ਪਾਣੀ ਲਾਉਣੇ ਕਰਕੇ।
ਨਾ, ਨਾ, ਉਹ ਤਾਂ ਹੈ।
ਹੁਣ ਯਾਰ ਇਹ ਤਾਂ ਕਿੱਕਣਾ ਹੋਈ ਪਈ।
ਐ ਕਰਦਾ ਉੱਡਦੀ ਨਹੀਂ ਦੀ ਉਹਦੇ।
ਹਾਂ।
ਨਹੀਂ, ਇਹ ਤਾਂ ਪੱਕੀ ਵੀ ਐ ਨਾ, ਇੱਕ ਬੀਜੀ ਵੀ ਗੇਤੀ ਐ ਇਹਨੇ ਯਾਰ।
ਨਾ, ਬੀਜੀ ਵੀ ਹੋ ਗਈ ਗੇਤੀ ਦੀ। ਫਰਕ।
ਗੰਨੇ ਦਾ ਨਿਬੜ ਕੇ ਬੀਜ ਹੋ ਗਿਆ।
ਹਾਂ, ਗੰਨੇ।
ਦੂਏ ਨੇ ਬੀਜਤਾ ਇੱਕ ਦੋ ਦਿਨ ਚ ਰਮੇਸ਼ਾਂ ਨੇ।
ਉਹ ਇੱਕੇ ਦਿਨ ਚ।
ਉਹੀ ਗਿਆ, ਬੰਦੇ ਜ਼ਿਆਦਾ ਤੇ, ਇਹਨਾਂ ਨੇ ਤਾਂ ਕਈ ਦਿਨ ਲਾ ਦੇਣੇ ਤੇ।
ਨਾ, ਨਾ, ਇੱਕੇ ਦਿਨ ਚ।
ਹੁਣ ਫੇਰ ਪਾਣੀ ਲਾਤਾ ਉਹਨੂੰ।
ਯਾਰ ਕਿਆ ਕਰੇ, ਮੈਂ ਤਾਂ ਦੇਖ ਸਲਾਹ ਨੇ ਮਾਰ ਲਿਆ। ਮੈਂ ਚੱਲ ਦੇਖੀਏ, ਹੁਣ ਮੈਂ ਇੱਕ ਖੇਤ ਆਪਣੀ ਮਰਜ਼ੀ ਨਾਲ ਛੱਡਣਾ।
ਹਾਂ।
ਬਾਕੀ ਇਹਨਾਂ ਦੀ ਮਰਜ਼ੀ ਨਾਲ।
ਪਾਣੀ ਲਾਤਾ ਨਾ ਤਾਂ ਉਹਨੂੰ।
ਹਾਂ।
ਉਹਨੂੰ ਹਫ਼ਤੇ 10 ਦਿਨ ਤੱਕ ਜਿੱਦਾਂ ਮਾੜਾ ਜਿਹਾ ਤੁਰ ਪਿਆ, ਸੁਹਾਗਾ ਮਾਰ।
ਸੁਹਾਗਾ ਮਾਰ ਦੇਵਾਂ ਕਿ ਬੰਦ ਤਵੀਆਂ?
ਬੰਦ ਤਵੀਆਂ ਫੇਰ ਕੇ ਸੁਹਾਗਾ ਮਾਰਦੀ। ਪਰ ਸੁਹਾਗਾ ਮਾਰਦੀ ਉਹਨੂੰ।
ਠੀਕ ਆ।
ਇੱਕਣਾ ਦਾ ਪਾਣੀ ਉਹਨੇ ਤੇਰਾ ਹਫ਼ਤੇ ਬਾਅਦ ਮੰਗੀ ਜਾਣਾ।
ਆ ਦੇਖ ਲੈ, ਮੈਂ 2 ਮਹੀਨੇ ਹੋ ਗਏ ਇਹਨੂੰ ਬੀਜੇ।
ਠੀਕ ਆ।
ਹਾਂ।
ਇਹ ਤਾਂ ਫਿਰ ਭੋਲੂ ਪਹਿਲਾਂ ਤਾਂ ਬੀਜ ਹੋਇਆ ਵਾ ਨਾ, ਹੁਣ ਇਹ ਤਾਂ ਜੱਸੇ ਨੇ 3 ਮਹੀਨੇ ਬਾਅਦ ਲਾਇਆ।
ਇਹ ਇੱਕ ਦੇਖ ਲੈ, ਲੇਜ਼ਰ ਦਾ ਫਰਕ ਬਹੁਤ ਆ, ਦੇਖੀ ਇੱਕ ਸਾਰ ਪਾਣੀ ਆਉਂਦਾ।
ਉਹ ਚੀਜ਼ ਹੋਰ ਹੋ ਜਾਂਦੀ ਆ। ਮੌਸਮ ਦਾ ਸਭ ਤੋਂ ਬੜਾ ਡਿਪੈਂਡ ਆ, ਜਿਹੜਾ ਹੁਣ ਗੰਨਾ ਇਹ ਤੇਰਾ ਹਫ਼ਤੇ 'ਚ ਜੰਮਿਆ ਆਉਣਾ।
ਹਾਂ।
ਜਿਹੜਾ ਜਨਵਰੀ 'ਚ ਬੀਜ ਹੋਇਆ ਵਾ, ਉਹ ਮਹੀਨਾ ਨਹੀਂ ਜੰਮਦਾ। ਇਹ ਚੀਜ਼ ਦਾ ਫਰਕ ਆ।
ਇੱਕ ਹੋਰ ਆ ਨਾ, ਜੇ ਸਿਆਲੇ ਪਾਣੀ ਉਹ
ਇਹ ਜੰਮੇ ਦੇ ਹੁਣ ਜਦੇ ਮਾਰਾਂ ਉਹਨੂੰ ਉਹ ਤਵੀਆਂ।
ਜਿੱਦਾਂ ਤੈਨੂੰ ਲੱਗਿਆ ਵੀ ਗਿੱਲ ਘਟਦੀ ਜਾਂਦੀ ਆ, ਫਿਰ ਸੁਹਾਗਾ ਮਾਰਦੀ।
ਦੱਬ ਕੇ।
ਤਵੀਆਂ ਨਾਲ ਐ ਤੇਰਾ ਕੱਖ ਕੁੱਖ ਵੱਢ ਹੋਣਾ ਮੁੜ ਕੇ ਹੁੰਦਾ।
ਨਹੀਂ, ਸੁਹਾਗਾ ਵੀ ਮਾਰ ਦਿੰਦਾ।
ਐਡੇ ਗੰਨੇ ਨੂੰ ਪੁੱਛ ਲੈ ਪੰਮੇ ਨੂੰ, ਐਡੇ ਐਡੇ ਗੰਨੇ ਫੇਰੀਆਂ ਤਾਂ ਕੋਈ ਪੋਗਾ ਨਹੀਂ ਵੱਢ ਹੋਇਆ, ਕੋਈ ਨਹੀਂ ਵੱਢ ਹੋਇਆ, ਸਿੱਧੀਆਂ ਫੇਰੀਆਂ।
ਅੱਜ ਡਰਾਈਵਰ ਕਾਲਾ ਹੀ ਆ, ਦੂਆ ਨਹੀਂ ਆਇਆ ਹਲੇ।
ਉਹ ਆਇਆ ਵਾ, ਅੱਜ ਮੱਥਾ ਟੇਕਣ ਗਿਆ ਵਾ, ਮੈਂ ਟੇਕ ਗਿਆ ਮਹਾਰਾਜ। ਨੈਣਾ ਦੇਵੀ ਗਿਆ ਹੋਇਆ, ਮਾਤਾ ਨੂੰ ਧਿਆਇਆ ਉਹ ਹੁਣ ਗਰਮੀ ਆਪਣਾ ਫੋਰਮੈਨ।
ਫੋਰਮੈਨ ਮਾਤਾ ਦੇ ਨੈਣਾ ਦੇਵੀ ਮੱਥਾ ਟੇਕਣ ਗਿਆ ਵਾ ਕਹਿੰਦਾ।
ਬਾਈ ਟੇਕ ਗਿਆ ਅੱਜ ਸਾਰ
ਨਾ, ਨਾ, ਜ਼ਰੂਰੀ ਆ।
ਐਮਪੀ ਤੇ ਆਏ ਤਾਂ 2-4 ਦਿਨ ਹੋਏ ਤਾਂ।
ਓਏ, ਦੇਖੀ ਬਾਹਰ ਇੱਧਰ ਤੇ ਪਰਵੀਨ। ਦੇਖਦੇ ਆ ਸੁੱਕੀ ਨਿਕਲਦੀ ਕਿ ਗਿੱਲੀ।
ਨਾ, ਨਾ, ਪੱਕੀ ਨਾ।
ਪਹਿਲਾਂ ਮੇਰ ਦੀ ਤੇ ਵੱਢਦਾ ਫਿਰਦਾ ਤਾ ਇੱਕ ਦਿਨ। ਅੱਛਾ। ਹਾਂ ਬਈ, ਕਾਲਾ ਡਰਾਈਵਰ ਲੱਗਿਆ ਬਾਈ। ਕੀ ਹਾਲ ਆ? ਐਤਕੀ ਫੇਰ ਆ ਗਿਆ ਕਾਲੇ ਗੱਲ। ਕਾਲੇ ਗੱਲ ਆੜੀ ਜਾਂਦਾ ਏ।
ਲਾਡ ਪਿਆਰ ਜ਼ਿਆਦਾ ਕਰਦਾ ਏ।
ਮੈਂ ਇਹਨੂੰ ਆਖਦਾ, ਮੈਂ ਕਾਲੇ ਕੋ ਫੇਰ ਆ ਗਿਆ। ਹਾਂ। ਯਾਰ ਇਹ
ਲਾਡ ਪਿਆਰ ਜ਼ਿਆਦਾ ਕਰਦਾ ਨਾ ਤੂੰ ਮੈਨੂੰ।
ਕਹਿੰਦਾ ਲਾਡ ਪਿਆਰ ਜ਼ਿਆਦਾ ਕਰਦਾ ਮੈਨੂੰ ਤੂੰ।
ਸ਼ੀਸ਼ੇ ਤੇ ਇੱਕ ਮਹੀਨਾ ਪਤਿਆ ਕੇ ਰੱਖਣਾ ਪੈਂਦਾ।
ਹੋਰ ਕਿਆ। ਮਾਲਕ ਹੈ ਇਹ ਬਾਈ ਮਸ਼ੀਨ ਦਾ।
ਹਾਂ।
ਹਾਂ।
ਲੈ।
ਕਰ ਗਈ ਪਿਛਲੀ ਵਾਰ ਮਸ਼ੀਨ।
ਆਇਆ ਨਹੀਂ ਹੁੰਦਾ।
ਇਹ ਦੇਵੀ ਤੇ ਇੰਨਾ ਕਿੱਥੇ ਆ?
ਪਿਛਲੀ ਵਾਰੀ ਕਿੱਥੇ ਦਾ ਇਹ?
ਹੋਰ ਤਾਂ ਮਾਰ ਲੈ, ਤਿੰਨਾ ਹੀ ਲਿਆਉਣਾ ਮੈਂ।
ਨਾ, ਉਹ ਰਹੂੰਗਾ ਪੂਰਾ ਸੀਜ਼ਨ।
ਇਹ।
ਕਿ ਅੱਜ ਦਾ ਦਿਨ ਇਹ ਆ?
ਨਾ, ਨਾ।
ਹਾਂ?
ਇਹ ਤਾਂ ਫੋਰਮੈਨ ਤਕੜਾ, ਇਹ ਤਾਂ ਦੋਹੇ ਮਸ਼ੀਨਾਂ ਚਲਾਉਂਦੇ।
ਬਾਅਦ ਚ ਉਹਦੇ ਧੁੱਪਾਂ ਚ ਵਾਲੇ ਆ।
ਹਾਲੇ ਤਾਂ ਰੰਗ ਸਾਫ ਆ ਇਹਦਾ। ਥੋੜਾ ਜਿਹਾ ਹੋ ਜਾਣਾ ਜਾਂ ਗਰਮੀ ਦੀ ਆਉਣੀ।
ਜ਼ਿਆਦਾ ਚਿੱਟਾ ਹੋ ਜਾਣਾ। ਯਾਰ, ਬਹੁਤ ਬੁਰਾ ਹਾਲ ਹੁੰਦਾ ਬਾਈ।
ਪਛਾਣ ਨਹੀਂ ਹੁੰਦਾ ਫਿਰ ਇਹ।
ਇਹ ਕਿੱਥੇ ਵੀ ਕੋਈ ਵੀ ਨਹੀਂ ਪਛਾਣ ਹੁੰਦਾ। ਕਾਲਾ ਅੱਜ ਦੇਖ ਲੈ ਕਾਲਾ।
ਆਹ ਦੇਖ ਤੂੰ ਉੱਪਰ ਵਾਲੇ।
ਗਾਡਾ ਦੇਖੀ, ਉੱਪਰ ਦੇਖੀ ਕਿਆ ਹਾਲ ਹੋਣਾ।
ਉੱਪਰ ਗਿਆ ਕਾਲਾ ਦੇਖ ਲੈ, ਕਾਲਾ ਨਹੀਂ ਪਛਾਣ ਹੁੰਦਾ ਤੇਰੇ ਕੋਲ ਖੜਾ।
ਯਾਰ, ਹੁਣ ਮੂੰਹ ਧੋਇਆ ਫਿਰ ਦੇਖੀ।
ਢਾਠਾ ਮਾਰਨਾ ਚਾਹੀਦਾ।
ਹੈਂ?
ਢਾਠਾ ਮਾਰਨਾ।
ਉਹ ਲਿਆਂਦੇ ਦੂਆ, ਉਹ ਵੀ ਮਾਰਨ, ਮੇਰਾ ਘਰੇ ਰਹਿ ਗਿਆ ਪਰਨਾ।
ਉਹ ਨਹੀਂ ਹੈਗਾ, ਮੂੰਹ ਜਿਹਾ ਕਿੱਥੇ ਆ?
ਮਾਸਕ ਜਿਹਾ ਲਿਆਉਣਾ।
ਹਾਂ, ਹਾਂ, ਮਾਸਕ ਜਾ ਉਹੀ।
ਲਿਆਂਦੇ ਹੋਏ ਆ ਤੂੰ।
ਘਰੇ ਪਿਆ ਬਾਈ ਉਹ ਵਧੀਆ।
ਸ਼ਾਮ ਨੂੰ ਸ਼ੱਕਰ ਖਾਈ ਕਰੋ।
ਨਾ, ਸ਼ੱਕਰ ਤਾਂ ਵਧੀਆ ਕਰਦੇ ਤੇ ਯਾਰ।
ਹਾਂ, ਵਧੀਆ ਸਕੀਮ ਦਿੱਤੀ, ਮੈਂ ਵੀ ਸੋਚਿਆ ਕਿ ਪਲੇਟ ਦਾ ਡੱਬਾ।
ਆ ਸੁਣ ਲਾ।
ਕਾਲੇ ਦੇ ਨਾਂ ਉੱਪਰ।
ਕਾਲੇ ਦੇ ਨਾਂ ਉੱਪਰ ਕਹਿੰਦਾ ਡੱਬਾ ਲੈ ਜਾਣਾ ਮੈਂ ਵੀ ਸ਼ੱਕਰਦਾਰ ਘੀ ਦਾ।
ਪਾ ਦੇ, ਇੱਕ ਸ਼ੱਕਰ ਸਿੱਧੀ ਵੀ ਪਾ ਦੇ।
ਜਾ ਪਵਾ ਲਾ ਹੁਣ।
ਮੇਰੇ ਵਾਲੀ ਚਲਾਉਣਾ ਹੁੰਦਾ ਤਾਂ ਕਟਰ ਭੁਲੇਖੇ ਨਾਲ ਅਸੀਂ ਦਾਣੇ ਵਾਲੇ
ਦਾਣੇ ਵਾਲੇ ਜਾਂਦੇ ਨੇ, ਕੱਪੜੇ ਢੇਰੀ ਲਾ ਕੇ ਗਾਹਾਂ ਚਲੇ ਜਾਂਦੇ। ਬਾਅਦ ਚ ਕਹਿੰਦੇ ਚੀਲੇ ਚਕਵਾ
ਚੀਨਾ ਚੀਨਾ ਭਰਨੇ ਪਰ ਲੱਗ ਜਾਂਦੇ ਨੇ। ਬਹੁਤ ਵਾਰ ਹੋਇਆ ਬਾਈ, ਇੱਕ ਵਾਰ ਨਹੀਂ।
ਹੋ ਜਾਂਦਾ।
ਕਹਿੰਦੇ ਸੀ ਦਿਨ ਹੋਇਆ ਸਾਡੇ।
ਉਹ ਇੱਕ ਵੀਡੀਓ ਜੀ ਨਹੀਂ ਚੱਲਦੀ ਹੈਗੀ, ਟਰੈਕਟਰ 'ਤੇ ਖੜਾ ਹੁੰਦਾ ਤੇ ਉਹ ਆਉਂਦਾ ਆਹ ਰੋਗਰ ਜਿਹਾ, ਉਹ ਮਾਰਦਾ ਭਗਾ ਕੇ ਉਹਨੂੰ।
ਓਏ, ਰੇਤ ਦਾ ਟੱਕੇ ਤੇ ਲੱਗ ਨੇ ਬਾਹਰ ਮਾਰਦੇ। ਰੋਕ ਵੀ ਹੋ ਜਾਣਾ ਭਰਿਆ ਹੋਇਆ ਰੇਤ ਦਾ।
ਨਾ ਬਾਈ।
ਕਰਕੇ ਆਪਣੇ ਨਾਲ ਵੀ ਧਿਆਨ ਹੈ।
ਹੈਂ? ਇਹਨੇ 5 ਸਾਲ ਹੋ ਗਏ ਆ ਤੇ ਇੱਥੇ ਡਰਾਈਵਰ ਨਹੀਂ ਬਣ ਹੋਇਆ ਹੁਣ ਨੂੰ। ਹੋ ਜਾਂਦਾ ਭੁਲੇਖੇ ਗੱਲ, ਦੂਆ ਹੀ ਚੱਲ ਪਿਆ ਤੇਰੇ ਵਾਂਗੂ। ਨਾ ਵੀ ਭੋਲੂ ਬਾਈ ਪਹਿਲਾ ਨੰਬਰ ਲੈ ਗਿਆ। ਢੋਲ 'ਚ ਭਰੂੰਗਾ ਕਿ ਮੰਡੀ ਲੈ ਕੇ ਜਾਊਂਗਾ, ਹੁਣ ਦੇਖਦੇ ਆ।
ਯੋਗਦਾਨ ਪਾਤਾ, ਇੰਨੇ ਕੁ ਦਾਣੇ ਲਿਆ ਕੇ ਪਾਤੇ ਤੇ ਬਰਕਤ ਦੇਵੇ।
ਸੁੱਕੀ ਪਈ ਆ।
ਹੇਠਾਂ ਕਰੀ ਦੇ, ਕਟਰ ਤਾਰਦੀ ਹੇਠਾਂ।
ਹਾਂ, ਸੁੱਕੀ ਪਈ ਆ।
ਆ ਸੁੱਕੀ ਪਈ ਆ।
ਸਾਹਿਬਜੋਤ ਕਹਿੰਦਾ ਵੱਢਣ ਨੂੰ।
ਉੱਥੇ। ਇੱਥੇ ਲੰਘਣਾ ਤਾਂ ਇੱਧਰ ਨੂੰ ਜਾਣਾ ਪੈਣਾ ਨਾ।
ਮੈਂ ਕਰਦਾ ਫੋਨ ਉਹਨੂੰ।
ਸਾਹਿਬਜੋਤ। ਚੱਲ ਬਾਬਾ ਜੀ। ਅਬੇ ਆ ਗਈ ਟੈਂਕੀ ਤੇਰੀ, ਲੈ।
ਬਾਬਾ ਕੱਦਾ ਕਹਿੰਦਾ ਟੈਂਕੀ ਨਹੀਂ ਆਈ, ਟੈਂਕੀ।
ਬਾਬਾ ਮਿਹਣੇ ਹੀ ਬਹੁਤ ਮਰੀ ਜਾਂਦਾ, ਕਰੀਏ ਕਿਆ? ਨਾਲੇ ਲਾਈਟ ਇੱਕ ਦਿਨ ਭੱਜੀ ਤੀ, ਬਾਬਾ ਕਹਿੰਦਾ ਫਿਰ ਤੁਸੀਂ
ਨਾ, ਪਾਣੀ ਦਾ ਔਖਾ ਹੋਣਾ, ਟੈਂਕੀ
ਨਾ ਭਰਤੀ ਹੁਣ 1000 ਲੀਟਰ ਹੋ ਗਿਆ, ਪਾਣੀ ਮੁੱਕਣਾ ਨਹੀਂ।
ਮੈਂ ਕਹਿੰਦਾ ਮੌਜ ਆ।
ਇੱਟਾਂ ਉਟਾਂ ਗਿੱਲੀਆਂ ਕਰਤੀਆਂ। ਤਰਨੀ ਤੇ ਥੱਲੇ ਨਹੀਂ ਲਾਇਆ ਹੈਗਾ ਇੱਟ, ਗੱਬੇ ਵੀ ਲੱਗਣੀ ਸੀ। ਟੈਂਕੀ ਵਿੱਚ ਨੂੰ ਝੋਗੀ।
ਉਹ ਲੱਕੜ ਜਿਹੜੀ ਪਈ ਆ, ਉਹਦੇ ਵਿੱਚ ਰੱਖ ਦੇਣੇ ਥੱਲੇ ਇੱਕ ਉਰੇ।
ਹਾਂ, ਇੱਕ ਇੱਟ ਰੱਖ ਦਿੰਦੇ ਆ ਹੁਣ, ਕੋਈ ਨਹੀਂ। ਖਾਲੀ ਹੋਏ ਤੇ ਦੁਬਾਰਾ ਰੱਖਾਂਗੇ। ਹੁਣ ਵੀ ਝੋਗੀ ਆ ਉਹ ਥੱਲੇ।
ਫੈਕਟਰੀ ਦੀ ਕਿਸੇ ਦੀ ਇਹ?
ਇਹ ਲਿਆਏ ਤੇ ਪੰਜ ਛੇ, ਪੰਜ ਛੇ ਕਾ 10 ਲਿਆਏ ਤੇ ਇਕੱਠੀਆਂ ਹੋ ਕੇ।
ਅੱਛਾ।
ਤਿੰਦਾ ਲਿਆਇਆ ਤਾਂ ਉਹਦੇ ਕੋਲ, ਜੱਗੇ ਕੋਲ ਦੋ ਤਿੰਨ, ਕਾਲੇ ਕੋਲ ਚਾਰ ਪੰਜ।
ਨਹੀਂ ਹੈਗਾ ਤੇ।
ਹਾਂ ਬੇ।
ਇੰਨੀਆਂ ਕਾਹਤੇ ਇਕੱਠੀਆਂ ਕਰ ਲਈਆਂ?
ਉਹ ਸਾਰੇ ਲਿਆਏ, ਇੱਕ ਇੱਕ ਲੋਟ ਰਹਿੰਦੀ ਆ ਕੰਮ ਨੂੰ। ਮੈਂ ਸਪਰੇਅ ਨੂੰ ਰੱਖੀ ਵੀ ਆ। ਅੱਛਾ। ਉਹ ਜਦੋਂ ਸਪਰੇਅ ਕਰਨ ਜਾਣਾ, ਆਪਣਾ ਪਾਣੀ ਭਰ ਲੈ ਜਾ।
ਲੈ ਜਾਓ, ਆਹ ਤਾਂ ਭਲਾ ਹੈਗਾ।
ਆਹੋ, ਨਾ ਕਈ ਵਾਰ ਬੱਚੇ
1800-1900 ਦੀ ਆ ਗਈ ਤੀ ਜਦ। ਕੰਮ ਬਹੁਤ ਦਿੰਦੀ ਆ। ਚੀਜ਼ ਵੀ ਵਧੀਆ ਹੂੰ। ਮੈਂ ਕਿਹਾ ਇਹਨਾਂ ਲੈ ਕੇ ਰੱਖ ਲਓ, ਮੌਸਮ ਗੜਬੜ ਲੱਗਦਾ ਬਾਬੇ ਅੱਜ।
ਅੱਜ ਆ
ਰਾਤ ਦਾ ਬੱਦਲ।
ਬੱਦਲ ਵੀ ਆ, ਆਲੇ ਦੁਆਲੇ ਮੀਂਹ ਕਾਫੀ ਪੈ ਲਿਆ, ਹਵਾ ਵੀ ਚੱਲਦੀ ਆ।
ਭਾਈ ਠੰਡ ਲੱਗਦੀ ਆ।
ਹਵਾ ਚੱਲਦੀ ਆ।
ਵਧੀਆ ਬਣਾਈ ਵੀ ਨਾਲ।
ਇਹਦੇ ਸਾਰੀ ਖੜੀ ਬਾਬੇ, ਨਹੀਂ ਤੇ ਨੇ ਆਲੇ ਦੁਆਲੇ ਨੂੰ ਖੁੱਲ ਜਾਣਾ ਤਾਂ।
ਰੱਬ ਦਾ ਹੀ ਭਾਣਾ, ਉਧਰ ਕਣਕਾਂ ਪੱਕ ਜਾਂਦੀਆਂ, ਉਧਰ ਰੱਬ ਲੱਗ ਜਾਂਦਾ।
ਉਹ ਫਿਰ ਦਿਖਾਉਣਾ ਵੀ ਹੁੰਦਾ, ਰੱਬ ਚੇਤੇ ਵੀ ਕਰਾਉਣਾ ਹੁੰਦਾ।
ਆ ਗਿਆ ਮੀਂਹ।
ਕਿ ਨਹੀਂ ਆ ਗਈ?
ਰੱਬ ਚੇਤੇ ਵੀ ਕਰਾਉਣਾ ਹੁੰਦਾ ਵੀ ਹੈਗਾ।
ਹਾਂ, ਸਹੀ ਗੱਲ ਆ।
ਨਾ, ਇੰਨਾ ਨਹੀਂ ਆਉਂਦਾ ਜੇ ਪਿਆ ਮਾੜਾ ਮੋਟਾ ਛਿੜਕੇ ਜੇ ਵਾਲਾ ਹੀ ਆ।
ਕਹੇ ਕਰਦੇ ਸੀ, ਹੁਣ ਹਲਕ ਵਿੱਚੋਂ ਲੱਗਿਆ ਕੱਢਣ। ਹਾਂ, ਇਹ ਮਹੀਨੇ 'ਚ ਮੀਂਹ ਪੈਂਦਾ।
ਕਹਿੰਦਾ ਚੜ ਗਿਆ ਚੇਤ, ਕੱਚੀ ਪੱਕੀ ਨਾ ਵੇਖ ਹੈ। ਫੱਗਣ ਤੇ ਜਾ ਕੇ ਤਾਂ ਫਿਰ ਨਾ ਉਹਦੇ ਚ ਵਿਸਾਖ ਚ ਤਾਂ ਵਢਾਈ ਸ਼ੁਰੂ ਹੋ ਜਾਂਦੀ ਹੈ ਨਾ।
ਮਸੂਏ ਕੱਲ ਵੀ ਆਇਆ ਤੀ ਕੱਲ 2 ਕਿੱਲੇ।
ਚਾਹੁੰਦੇ ਚ ਬੱਬੇ ਚੌਂਤੇ ਚੱਲ ਪੈਣੀ, ਰੇਤਾ ਹੈ ਨਾ ਉਧਰ ਥੋੜੀ ਜੀ।
ਵੱਢ ਪਏ।
ਛੇਤੀ ਭੜਕਦੀ ਆ ਉਧਰ ਸੁੱਕੇ ਕਰਕੇ।
ਨਦੀ ਵਾਲੇ ਪਾਸੇ ਕੱਢ ਕੇ ਆਇਆ। ਅਸੀਂ ਪਿਛਲੇ ਸਾਲ ਕੱਢੀ ਆ। ਸਾਨੂੰ ਤਾਂ ਦੱਸਿਆ ਉਹਨੇ ਵੀ 2 ਕਿੱਲੇ ਆ। ਹੁਣ ਭਈਆਂ ਨੇ ਵੱਢੀ ਆ, ਉਹਨਾਂ ਨੇ ਮਿਣ ਲਈ। ਉਹ ਹੀ 3 ਕਿੱਲੇ।
1 ਕਿੱਲਾ ਖਾ ਗਿਆ ਬਾਬੇ, ਹੈਂ?
ਹਾਂ, ਦੋ ਖੱਤੀਆਂ ਆਈਆਂ ਵਿੱਚ ਕਿੱਲਾ ਖਾ ਗਿਆ। ਕਮਾ
ਅੱਛਾ, ਤੁਹਾਨੂੰ ਤਿੰਨ ਦੇ, ਤੁਹਾਨੂੰ ਦੋ ਦੇ ਦਿੱਤੇ ਹੈ।
ਹਾਂ।
ਹੁਣ ਭਤੀਜਾ ਕਹਿੰਦਾ ਦੇਖ ਲੈ, ਤਿੰਨ ਦੇ ਕਹਿੰਦਾ ਕਰਿਆ।
ਮੈਨੂੰ ਸਵੇਰੇ ਰਾਤ ਮਿਲਿਆ ਤਾਂ।
ਹੋ ਜਾਂਦਾ ਚੱਲ।
ਮੈਂ ਕਿਹਾ ਤੈਨੂੰ ਕਿਹਾ ਤਾਂ ਹੈਗਾ ਤਾਂ ਵੀ ਅੱਛਾ।
ਨਹੀਂ ਬਾਬੇ।
36-40 ਦਾ ਕਿੱਲਾ ਹੈ, ਮੈਂ ਕਿਹਾ ਮਿਲ ਲਾ।
ਇਕੱਠੇ ਪਾ ਲੈਣੇ ਤੁਸੀਂ ਜੇ ਤੇ ਜੇ ਤੁਹਾਨੂੰ ਦੌੜ ਤਾਂ।
ਇੰਨੀ ਹਿੰਮਤ ਨਹੀਂ ਨਾ ਕਰਦਾ।
ਚੱਲੀ ਜਾਂਦਾ ਕੰਮ ਅਗਲਾ।
ਮੈਨੂੰ ਇੰਨਾ ਚਿਰ ਹੋ ਗਿਆ, ਬੁੜਾ ਹੋ ਗਿਆ ਖੇਤੀ ਕਰਦੇ ਨੂੰ, ਆਹ ਕੰਮ ਖਾਲ ਬਾਥਾ। ਕਹਿੰਦਾ ਮੈਨੂੰ ਆਏਂ ਨਹੀਂ ਪਤਾ ਲੱਗਿਆ ਵੀ ਦੁਹਾੜ ਕਿੰਨਾ, ਉਹ ਜਿਹੜਾ ਕਹਿੰਦੇ ਹੁੰਦੇ ਉਹ ਕਿੰਨਾ ਸਾਲਾ। ਉਹ ਜਿਹੜਾ ਉਹ ਕਹਿੰਦੇ ਨਹੀਂ ਹੁੰਦੇ ਆਪਾਂ ਮਰਲੇ ਮੁੱਲ ਕਿਆ।
ਆਹ, ਮਰਲੇ।
ਨਾ, ਨਾ, ਇੱਕ ਹੋਰ ਕਹਿੰਦੇ ਆ।
ਬਿਸਵੇ ਹੁੰਦੇ ਆ, ਕਨਾਲਾਂ ਹੁੰਦੀਆਂ।
ਕਨਾਲ, ਕਨਾਲ। ਹਾਂ। ਕਨਾਲ ਦਾ ਨਹੀਂ ਮੈਨੂੰ ਪਤਾ ਲੱਗਿਆ।
ਅੱਛਾ।
ਕਨਾਲ ਕਿੰਨੇ ਬਿਸਵੇ ਦੀ ਹੁੰਦੀ ਹੈ ਜੀ?
ਕਨਾਲ ਹੁੰਦੀ 12 ਦੀ। 12 ਬਿਸਵੇ ਦੀ ਇੱਕ ਕਨਾਲ ਹੁੰਦੀ।
8 ਕਨਾਲਾਂ ਦਾ 1 ਕਿੱਲਾ।
ਹੈਗੀ ਆ ਲਾਈਟ?
ਹੁਣ ਪਤਾ ਲੱਗ ਜਾਵੇ ਨਾ, ਫੇਰ ਨਾ, ਅਸੀਂ ਤਾਂ ਹੁਣ ਕਨਾਲਾਂ 'ਚ ਜਾਣਦੇ ਹੀ ਨਹੀਂ।
ਚੱਲ।
ਇਹ ਜਿਹੜੀ ਜ਼ਮੀਨ ਹੈ ਨਾ, ਇਹ ਵਿਸਵਿਆਂ ਮਾ ਨਹੀਂ ਹੈ।
ਨਹੀਂ, ਨਹੀਂ, ਉਧਰ ਵਿਸਵਿਆਂ ਵਿੱਚ ਆ।
ਕਿੱਧਰ?
ਇੱਧਰ। ਕਿੱਥੇ? ਮਨਸੂਹੇ ਯਾਰ, ਭਾਉ ਵਾਲਾ, ਰੌਤਾਂ, ਇਹ ਵਿਸਵਿਆਂ ਵਿੱਚ ਆ ਉੱਥੇ। ਵਿੱਘਿਆਂ ਵਿੱਚ ਆ ਉੱਥੇ।
ਵਿੱਘਿਆਂ ਚ ਆਉਂਦਾ ਜੀ।
ਉੱਥੇ ਵਿੱਘਿਆਂ ਵਿੱਚ ਆ, ਆਪਣੇ ਕਨਾਲਾਂ 'ਚ ਆ।
ਮਰੱਬੇਬੰਦੀ ਨਹੀਂ ਹੋਈ ਉੱਥੇ।
ਲਓ ਜੀ, ਮੀਂਹ ਵੀ ਸ਼ੁਰੂ ਹੋ ਗਿਆ ਮਿਸਤਰੀ ਸਾਹਿਬ। ਹੈਂ? ਤੂੰ ਹੀ ਲਿਆਇਆ ਮੀਂਹ ਨੂੰ। ਸਾਰੀ ਉਰਾਂ ਰੱਖ, ਉਰਾਂ, ਫਿਰ ਧੋ ਹੋ ਜੂਗੀ, ਉੱਪਰ ਕਾਹਤੇ ਗੇਰਦਾ? ਇੱਥੇ ਸਾਈਡ ਪਰ ਰੱਖ, ਪੈਪ ਚੱਕ ਦੇ। ਇਹ ਧੋਣ ਨੂੰ ਰਹਿੰਦੀਆਂ ਏ। ਆ ਪਾਣੀ ਵੱਢਦੇ ਨਾਲੇ ਇੱਧਰ ਨੂੰ ਕਹੀ ਗੱਲ। ਹੈਂ? ਇਹ ਨਹੀਂ ਪਤਾ ਕੌਣ ਲਿਆਇਆ, ਤੁਸੀਂ ਸਲਾਹ ਕਰ ਲਓ ਸਾਰੇ ਜਣੇ ਵੀ ਸੋਨੀ ਲੈ ਕੇ ਆਇਆ ਕਿ ਤੂੰ ਲੈ ਕੇ ਆਇਆ। ਆ ਲੈ ਲੈ ਕੋਲੀ। ਹਾਂ ਬਾਈ, ਉਹੀ ਤਾਂ ਮੈਂ ਕਹਿੰਦਾ ਵੀ ਕੋਈ ਤਾਂ ਲੈ ਕੇ ਆਇਆ। ਤੂੰ ਤਾਂ ਸਭ ਤੋਂ ਪਹਿਲਾਂ ਆ ਗਿਆ। ਹਾਂ। ਹਾਂ। ਹਾਂ, ਹਾਂ। ਬਾਬੇ ਜੀ ਸੁਣਦਾ ਬਹੁਤ ਆ ਰੱਬ। ਲਓ ਜੀ, ਪੂਰਾ ਚੜ੍ਹਿਆ ਪਿਆ ਰੱਬ ਵੀ ਐਨ। ਚੱਲ ਰਿਹਾ। ਆ ਗਿਆ ਪੂਰਾ ਮੀਂਹ ਐਨ। ਮਸਾਲੇ 'ਤੇ ਪੱਲੀ ਪਾ ਦੇ, ਨਹੀਂ ਇੰਨੇ। ਹਟ ਜਾਣਾ ਇਹਨੇ।
ਅਭੀ ਇਹਨਾਂ ਨੂੰ ਅੰਦਰ ਬੰਨ੍ਹਦਾ।
ਹਾਂ, ਇਹਨਾਂ ਨੂੰ ਅੰਦਰ ਬੰਨ੍ਹ ਵਿਚਾਰੇ ਬੱਟੂਆਂ ਨੂੰ। ਕਰ ਅੰਦਰ। ਬਾਹਰ ਗਿੱਲਾ ਏ, ਮੀਂਹ ਚ ਭਿੱਜੂਗੇ। ਲਓ ਜੀ, ਦੇਖਦੇ ਆ ਹੁਣ ਕਦ ਕੁ ਹਟਦਾ। ਬਾਬੇ ਨੇ ਟੀਨੇ ਦੇਤੀ। ਨਾ, ਨਾ, ਠੀਕ ਆ। ਪੱਕਾ ਭਾਂਡਾ। ਬਾਬੇ, ਪੜ੍ਹ ਕੋਈ ਮੰਤਰ। ਹਟ ਜੂ। ਬਾ ਠੀਕ ਆ।
ਇਹਨੂੰ ਪਤਾ ਵੀ ਦਿਹਾੜੀ ਵਾਲੇ ਬੰਦਿਆਂ ਨੇ ਦਿਹਾੜੀ ਲਾਉਣੀ ਆ, ਹੈਂ? ਹਾਂ, ਚੱਲ ਕੋਈ ਨਹੀਂ, ਮਰਜ਼ੀ ਦਾ ਮਾਲਕ ਆ ਇਹ। ਜਦ ਇਹਨੇ ਪੈਣਾ। ਦੂਆ ਮਿਸਤਰੀ ਵੀ ਆ ਗਿਆ ਤਾਂ ਬੈਗ ਰੱਖ ਕੇ ਲੰਘ ਗਿਆ ਇਹਨੇ। ਨਾ ਹੋ ਜੀ। ਬੰਨ੍ਹ ਦੇ ਇੱਥੇ, ਆ ਮੋਟਰਸਾਈਕਲ ਪਾਸੇ ਕਰ ਦੇ। ਚਲੋ ਦੇਖਦੇ ਆ ਜੀ ਕਿੰਨਾ ਕੁ ਪੈਂਦਾ। ਉਹ ਭਾਈ, ਕਬੂਤਰ ਉੱਡਦੇ ਫਿਰਦੇ ਤੁਹਾਡੇ। ਉਹਨੂੰ ਕਹ ਆ ਜਾ ਫੋਰਮੈਨ।
ਆ ਜਾਓ ਇੰਨੇ, ਆ ਜਾਓ।
ਜਿਹੜੇ ਰਾਤ ਰਾਤ ਲਾਉਣੇ ਕਿਤੇ, ਉਹ ਵੀ ਤਿਲਕ ਕੇ ਥੱਲੇ ਗਿਰ ਜਾਣ ਬਾਬੇ। ਉਹ ਮਸਾਲੇ ਗੱਲ। ਫੇਰ ਕੰਮ Start ਹੋ ਗਿਆ, ਮੀਂਹ ਪੈਂਦਾ ਭੂਰ ਜੀ। ਮਿਸਤਰੀ ਫੇਰ ਲੱਗ ਗਏ, ਮੈਂ ਕਹਿੰਦਾ ਬਹਿ ਜਾਓ 10 ਮਿੰਟ, ਕਹਿੰਦੇ ਹਟ ਗਿਆ, ਫੇਰ ਆ ਗਿਆ, ਫੇਰ ਹਟ ਗਿਆ, ਫੇਰ ਆ ਗਿਆ, ਇਹੀ ਕੰਮ ਹੋ ਰਿਹਾ ਇਹਨੇ। ਮੈਂ ਤਾਂ ਕਹਿੰਦਾ ਮੈਂ 5-7 ਮਿੰਟ ਬਹਿ ਲਓ, ਕਿਤੇ ਐ ਨਾ ਹੋਵੇ ਤੁਸੀਂ ਰਦਾ ਲਾਓ, ਬਾਅਦ ਚ ਪਾਣੀ ਕੇ ਤਿਲਕ ਕੇ ਹੋ ਜਾਵੇਗਾ ਸੀਮੈਂਟ ਵਿੱਚ ਤੇ। ਪੌੜੀ ਬੜੀ ਚੱਕ ਲਿਆ ਹੁਣ। ਜਿੱਥੇ ਲਾਉਣੀ ਲਾ ਲਾ ਦੇਖ ਕੇ।
ਚੱਲ ਰਹਿਣ ਦੇ ਆਹੀ। ਉਹ ਆਹੀ ਠੀਕ ਆ ਫਿਰ। ਇੰਨਾ ਕਰ ਚਾਬਾ ਰਦੇ ਵੀ ਪੰਜ ਛੇ ਆ।
ਪੰਜ ਰਦੇ ਆ ਸਾਰੇ ਹੀ। ਰੋੜੇ ਵੀ ਲਾਈ ਜਾਈਂ ਵਿੱਚ ਮਾੜੇ ਮੋਟੇ, ਧੱਕੇ ਚੜ੍ਹ ਗਏ ਜੇ।
ਆਹੋ, ਰੋੜੇ ਲਾ ਦੂੰਗਾ। ਬਾਬੇ, ਇੱਧਰ ਦੀ ਬਜਾਏ ਉਰੀ ਕਰ ਲੈ ਕੋਲ।
ਇੱਧਰ ਵੀ ਹੈਗੇ ਰੋੜੇ ਤਾਂ।
ਪਏ ਆ?
ਹਾਂ। ਇਹ ਵੀ ਰੋੜਿਆਂ ਨੇ ਕੰਮ ਖਿੱਚਣਾ। ਇੱਧਰ ਨੂੰ ਗੜਕਦਾ ਬਾਬੇ ਪੂਰਾ। ਅੱਜ ਟੈਂਕੀ ਰੱਖਤੀ ਤੀ ਵੀ ਜੇ ਪਾਣੀ ਘਟਿਆ ਵਧਿਆ। ਲਾਈਟ ਹਲੇ ਭੱਜੀ ਨਹੀਂ, ਪਤਾ ਕੋਈ ਨਹੀਂ। ਹੋਰ ਬਾਈ, ਇਹ ਬਾਈ ਕੇ ਸਿਫਾਰਸ਼ ਲੈ ਕੇ ਆਇਆ?
ਤੂੰ ਆਇਆ ਕਿਆ ਟਾਈਮ ਤੇਰਾ ਕਿਹੜਾ?
ਮੇਰਾ ਛੱਡ ਤੂੰ।
ਇਹ ਕੇ ਸਿਫਾਰਸ਼ ਲੈ ਕੇ ਆਇਆ ਹੁਣ?
ਕੰਮ ਆਇਆ ਤਾ ਇੱਕ। ਹੁਣ ਕਹਿ ਦੱਸਣਾ ਥੋੜਾ ਹੁਣ ਤੈਨੂੰ।
ਬਈ ਟਾਇਰ ਤੇਰਾ ਘਸਿਆ ਹੋਇਆ। ਟਾਇਰ ਜਮਾਂ ਹੀ ਗੰਜਾ ਸੀ।
ਟਾਇਰ ਪਵਾ ਲੈ ਯਾਰ।
ਤਾਂ ਹੀ ਨਹੀਂ ਤਾਂ ਜਾਂਦਾ ਰੰਬਾ, ਮੈਂ ਕਿ ਰਾਸਤੇ ਵੀ ਉੱਧਰ ਆਏ ਜੋ ਆ।
ਮੂਹਰੇ ਵਾਲਾ ਠੀਕ ਆ, ਪਿੱਛੇ ਵਾਲਾ ਠੀਕ ਆ, ਮੂਹਰੇ ਵਾਲਾ ਜ਼ਿਆਦਾ ਘਸਿਆ ਵਾ। ਆ ਜਾ।
ਬਣਾ ਲੈ ਯਾਰ ਇੱਕ ਆਪਣਾ। ਐਵੇਂ ਐ ਪਾਈ ਜਾਂਦਾ, ਲੋਹੇ ਦੇ ਬਣਾ ਲਾ। ਮਿਸਤਰੀ ਘਰ ਦਾ।
ਲੋਹੇ ਦੇ ਪਾਈਪ ਦਾ ਹੀ।
ਉਹ ਵੀ ਲਾਤਾ ਗੇਟ।
ਹਾਂ।
ਮੈਂ ਦੇਖਿਆ ਨਹੀਂ।
ਹਾਂ ਵੀ ਪੰਚ।
ਠੀਕ ਆ।
ਬਹੁਤ ਦਿਨ ਬਾਅਦ ਦਰਸ਼ਨ ਹੋਏ ਤੇਰੇ।
ਨਾ, ਕੱਲ ਵੀ ਆਇਆ ਵਾ ਤਾਂ, ਪਰਸੋਂ ਵੀ ਆਇਆ ਵਾ ਤਾਂ।
ਮੇਰੇ ਘਰੇ ਵੜ ਗਿਆ ਤਾਂ ਇਹ। ਕਹਿੰਦਾ ਮੈਂ ਉਹ ਘਰ ਗਾਹਾਂ ਹੈ, ਕਿੱਥੇ ਲੱਗਿਆ ਹੋਇਆ, ਪੁੱਛ ਲੈ।
ਤਾਂ ਕਿਆ ਹੋ ਗਿਆ ਬਾਬੇ? ਓ ਬਾਬੇ ਦੀ ਵੀ ਸੁਣ ਲੈ ਇੱਧਰ। ਓ ਬਾਈ, ਬਾਬੇ ਦੀ ਸੁਣ ਲੈ ਕਿਆ ਕਹਿੰਦਾ।
ਮੈਂ ਤਾਂ ਦੁੱਧ ਪੀ ਲਿਆ ਤੇਰੇ ਘਰੇ।
ਚਾਹ ਹੈ ਨਾ, ਪੀ ਲਓ, ਦੁੱਧ ਦੀ ਨਹੀਂ ਗੱਲ।
ਹਾਂ।
ਭੁਲੇਖਾ ਲੱਗ ਗਿਆ ਇਹਨੂੰ।
ਤੂੰ ਆਪ ਆਇਆ ਤਾਂ ਮੈਂ ਹੋ ਗਿਆ ਤਾਂ।
ਖੋਲਾ। ਇਹ ਤਾਂ ਲੱਗਾ ਟਾਕੀ।
ਸਰਪੰਚ ਸਾਹਿਬ।
ਠੀਕ ਆ। ਖੋਲਾਂਗੇ ਕੱਲ ਨੂੰ, ਲੱਗੇ ਰਹਿਣ ਦੇਣਾ ਇੱਕ ਅੱਧਾ ਦਿਨ ਹੋਰ। ਨਹੀਂ, ਇੰਨੇ ਦਿਨ ਕਿਆ ਕਰਾਉਣਾ, 4 ਦਿਨ।
ਹੈਂ?
ਇੰਨੇ ਦਿਨ ਨਹੀਂ। ਹੈਂ?
ਕੱਲ ਤੱਕ ਪੱਕ ਜਾਣਾ। ਇੱਕ ਦੋ ਦਿਨ ਪਿਆ ਰਹੂਗਾ, ਵਿਗੜਦਾ ਨਹੀਂ।
ਬਾਪੂ ਕਹਿੰਦਾ ਲੈਂਟਰ ਵਾਂਗੂ ਪਕਾ ਦੇ ਹਫਤਾ।
ਆਹੋ, ਪਿਆ ਰਹਿਣ ਦੇ ਤਾਂ ਕਿ
ਤਾਂ ਨਹੀਂ ਇੱਟਾਂ ਕੱਢਦੇ ਆਦੋ ਵਾਲੇ ਦੀਆਂ ਪੁੱਤ ਉਹ।
ਉਰੇ ਕਿਆ ਲਾਉਂਗਾ ਫਿਰ?
ਸੀਮੈਂਟ।
ਕਿਤੇ?
ਆਹ।
ਵਿੱਚ? ਚਾਦਰ ਜੀ ਲਾ ਦਾਂਗੇ ਕੋਈ। ਪਹਿਲਾਂ ਟੀਨਾਂ ਲਾਉਣ ਦੀ ਸਲਾਹ ਤੀ, ਟੀਨਾਂ ਘਟ ਗਈਆਂ। ਉਧਰੇ ਪੈ ਜਾਣੀਆਂ ਉਹ। ਚਾਦਰ ਜੀ ਲਿਆ ਕੇ।
ਲਿਆ ਕੇ ਲਾਈਂ ਉਹ।
ਚਾਦਰ ਜੀ ਲਾ ਦਾਂਗੇ ਕੋਈ।
ਦੋ ਟੀਨਾਂ ਲਿਆਈਂ, ਦੋ ਨਹੀਂ ਤਿੰਨ ਲਿਆਈਂ। ਲਾ ਕੇ ਵੱਢ ਕੇ ਆਪਣੇ ਉਹ ਲਾ ਦੀ, ਹੋਰ ਕਿਆ ਉੱਥੇ।
ਉਹ ਕਹਿੰਦਾ ਟੀਨਾਂ ਨਾਲੋਂ ਤੈਨੂੰ ਫਾਈਬਰ ਸਸਤੀ ਪੈ ਜਾਣੀ।
ਫਾਈਬਰ ਕਿਆ ਰੇਟ ਹੈ?
ਇਹ ਤਾਂ ਸੋਨੀ ਦੱਸੂ ਮਿਸਤਰੀ ਵੀ ਕਿਆ ਸਸਤਾ ਪੈਣਾ।
ਕਿੰਨੀ ਪੈ ਜੂ ਉਰੇ?
ਉਹ ਤਾਂ ਫੁੱਟ ਗੱਲ ਆ ਗੁਣਾ 14 ਸਾਤੇ।
14 7।
ਪੰਡਤ 42 ਰੁਪਏ ਲੈ ਕੇ ਆਈ ਸੀ ਚਿੱਟੀ।
14 ਸਾਤੇ 98।
ਹੈਂ?
98।
98 ਫੁੱਟ ਪੈ ਜਾਣੀ ਫਿਰ।
98 ਫੁੱਟ।
5000।
98 ਫੁੱਟ, 100 ਫੁੱਟ ਹੋ ਗਈ, 4000 ਦੀ। ਕਿੰਨੇ ਦੀ?
5000 ਦੀ ਹੋ ਗਈ।
4000 ਦੀ ਹੋ ਗਈ, 40 ਰੁਪਏ ਦੀ।
ਨਟ ਨੁਟ 5000 ਦੀ ਹੋ ਗਈ। ਜੇ ਟੀਨ ਲਾਉਂਦੇ ਆ।
5000 ਨੂੰ ਦੋ ਟੀਨਾਂ ਆਉਣੀਆਂ ਤੇਰੀਆਂ ਲੰਬੀਆਂ 7-7 ਫੁੱਟ ਦੀਆਂ ਵਧੀਆ। ਵੱਢ ਕੇ ਸਾਰੀਆਂ ਲਾ ਦੇ 7-7 ਦੀਆਂ ਤੇਰੀਆਂ ਦੋ ਟੀਨਾਂ।
ਪਲੇਨ ਟੀਨ ਉਹ 70-75 ਰੁਪਏ ਕਿਲੋ ਹੁਣ ਲਾ ਦੀ ਯਾਰ।
ਤੇਰੀਆਂ ਛੇ।
ਪਲੇਨ ਕਿਹੜੀ?
ਜਿਹੜੀ ਗੇਟਾਂ ਵਾਲੀ ਪਲੇਨ ਉਹ
1500 ਦੀ ਤੇ।
ਉਹ ਕਿੰਨੀ ਕੁ ਲੱਗ ਜੂ?
2000 ਰੁਪਏ ਦਾ।
ਉਹ ਵੀ ਇੰਨੀ ਲਾ ਜਾਣੀ ਜਿੰਨੀ ਫਾਈਬਰ ਲੱਗਣੀ।
ਨਹੀਂ ਨਹੀਂ, ਕਿਲੋਆਂ ਚ।
ਕਿਲੋਆਂ ਚ ਉਹ ਵੀ ਆ ਹੀ ਜਾਣੀ ਯਾਰ 2500 ਦੀ।
ਚੱਲ ਦੇਖਦੇ ਆ ਫਿਰ ਕਿਆ ਸਸਤਾ ਪੈਂਦਾ। ਆਹੋ, ਉਹੀ ਕਹਿੰਦਾ ਮੈਂ। ਆਏਂ ਵੀ ਟੀਨ ਨੇ ਖਰਾਬ ਨਹੀਂ ਹੋਣਾ।
ਨਹੀਂ, ਮੈਂ ਇੱਥੇ ਤੈਨੂੰ ਪੀਪੇ ਲਿਆ ਦੇਣਾ, ਵੱਢ ਕੇ ਸਾਲੇ ਉਹ ਕਰ ਦੇ।
ਲੈ। ਗੱਲ ਪੰਚ ਗੱਲਾਂ ਆਉਂਦੀਆਂ ਦੇਖ ਲੈ ਬਾਬੇ ਨੂੰ।
ਨਾ ਹੁਣ ਲਾਗ ਜਿਹੜਾ ਘਰ ਬਸਦਾ ਤੇ ਇਹਦੇ ਵਰਗੀ ਕਰਨੀ।
ਹੋਰ ਕਿਆ।
ਗੱਲਾਂ ਆਉਂਦੀਆਂ ਬਾਬੇ, ਦੇਖ ਲੈ ਇਹਨੂੰ ਤੇਰੇ ਵਰਗਾ ਬਣਾਉਣ ਨੂੰ ਫਿਰਦਾ ਇਹ। ਇਹਨੇ ਆਪ ਜਿਕਣਾ ਗੇਟ ਕਰਾਇਆ, ਦੇਖ ਲੈ ਟਿੱਚਰਾਂ ਕਰਦਾ ਤੈਨੂੰ।
ਗੇਟ ਤਾਂ ਮੈਂ ਵਧੀਆ ਲਵਾਉਂਗਾ ਸੋਨੀ ਦੇ।
ਆਹ ਵਧੀਆ ਲਵਾਊਗਾ।
<laughs>
ਹਾਂ।
16 ਫੁੱਟਾ ਲਵਾਉਂਗਾ ਮੈਂ ਤਾਂ।
ਹੈਂ? 16 ਕੇ ਕਹਿੰਦਾ, 18 20 ਦਾ ਲਵਾ ਹੁਣ।
ਗੰਨਾ ਭਰਿਆ ਹੋਇਆ ਬੈਗ ਲੱਗ ਜੇਗਾ।
ਹਾਂ ਹਾਂ।
ਦੋ ਬੈਠਕਾਂ ਢਾ ਦੇਣੀਆਂ ਉਹ।
ਨਾ ਨਾ, ਠੀਕ ਆ।
ਠੇਕਾ ਦੇ ਦੇਣਾ ਉਹ। ਆਹ ਕਣਕ ਦੀ ਵੱਢ ਦੀ।
ਟਾਊਨ ਦਾ ਠੇਕਾ ਲਿਆ ਦੇ।
ਕਿੰਨੇ ਪੈਸੇ ਬੋਲ ਬੋਲ, ਸਾਫ਼ ਕਰਕੇ ਰੱਖਣੀ ਇੱਟਾਂ।
ਕਿੰਨਾ ਏਰੀਆ ਹੈ?
ਏਰੀਆ ਨਹੀਂ ਮੈਨੂੰ ਪਤਾ, ਦੋ ਬੈਠਕਾਂ ਤਿੰਨ ਤਿੰਨ ਖਾਣ ਦੀਆਂ।
ਕਾਕਾ, ਕਰਨਾ ਠੇਕਾ ਢਾਉਣ ਦਾ?
ਡਾਟਾ।
ਮੈਂ ਕਰਨਾ ਠੇਕਾ ਢਾਉਣ ਦਾ।
ਡਾਟ ਆ ਕਹਿੰਦਾ, ਡਾਟ ਬਾਦੇ ਨਹੀਂ ਹੈਗੇ।
ਚੱਲ ਅੱਜ ਢਾਹ ਕੇ ਸ਼ਾਮ ਨੂੰ ਇੱਟਾਂ ਸਾਫ਼ ਕਰਕੇ ਰੱਖ।
ਬੋਲ, ਕਿੰਨੇ ਪੈਸੇ ਤੁਹਾਨੂੰ? ਨਾਲੇ ਆਪਣਾ ਉੱਪਰ ਬੈਠਾ ਢਾਈ ਗਿਆ, ਨਾਲੇ ਕਬੂਤਰ ਦੇਖੀ ਗਿਆ।
ਕਬੂਤਰਾਂ ਦਾ ਬਹੁਤ ਸ਼ੌਕੀਨ ਆ, ਦੇ ਕਬੂਤਰ ਕਬੂਤਰ ਫਿਰਦਾ।
ਲੋੜੇ ਨਹੀਂ ਪੈਂਦੀ ਕੋਈ ਘੁੰਮਣ ਦੀ, ਇੱਥੇ ਆਇਆ ਉਹਦੇ।
ਪਿੰਡ ਦੇ ਗੱਭੇ ਤਾਂ ਹੈਗੇ ਆ, ਇੱਥੇ ਹੀ ਉੱਡਦੇ ਆ, ਇੱਥੇ ਹੀ ਬੈਠੇ ਆ ਇਹ।
ਕਰਿਆ ਹੋਇਆ ਕੋਈ ਕੋਈ।
ਕੇਬਲ ਤਾਰ ਲਿਆਉਣਾ ਯਾਰ, ਪੱਕੀ ਲਾ ਲਈਏ।
ਹੂੰ।
ਉਹ ਤਾਰ ਹਲਕੀ ਹੈ।
ਚੱਲਿਆ। ਭੋਲੂ ਬਾਈ ਦਾ ਠੇਕਾ ਚੱਲਦਾ ਢਾਉਣ ਦਾ, ਜਿਹੜੇ ਕਮਰੇ ਆ। ਇੱਧਰ ਕਬੂਤਰ ਵਾਲਾ ਬਾਈ ਕਹਿੰਦਾ ਮੈਂ ਢਾ ਦੂੰਗਾ, ਪਰ ਢਾਊਂਗਾ ਮਈ ਜੂਨ ਵਿੱਚ। ਕਹਿੰਦਾ ਖੱਡਾ ਖੁੱਡਾ ਉੱਥੇ ਹੀ ਲਿਆਉਂਗਾ, ਉੱਥੇ ਹੀ ਕਬੂਤਰ ਲਾਈ ਜਾਊਂਗਾ, ਉੱਥੇ ਹੀ ਢਾਈ ਜਾਊਂਗਾ।
ਰੱਖ ਲੈਣਾ ਆਪਾਂ।
ਆਹ ਹੋਵੇ, ਘਰਾਂ ਜਾਣ ਦੀ ਲੋੜ ਹੀ ਨਹੀਂ ਹੈਗੀ। ਨਹੀਂ ਵੀ ਭੋਲੂ ਬਾਈ ਨੇ ਤਾਂ ਰੋਜ਼ ਚੱਕ ਲਿਆ ਕਰਨਾ ਘਰ ਤੇ ਇਹ। ਇਹਨੇ ਭੱਜਣ ਥੋੜੋ ਦੇਣਾ।
ਇਹਨਾਂ ਦਾ ਵੀ ਭਾਈ ਸੀਜ਼ਨ ਆ ਕਬੂਤਰਾਂ ਦਾ।
ਨਾ ਨਾ, ਹੁਣ ਉਡਾਉਣੇ ਘੱਟ ਆ ਗਰਮੀ 'ਚ। ਫੁੜਕ ਫੁੜਕ ਕੇ ਤਾਂ ਗਿਰਦੇ ਆ ਵਿਚਾਰੇ ਗਰਮੀ। ਲਾ ਹਾਂ ਬੱਬੇ, ਗਰਮੀ 'ਚ ਮਾਰਨੇ। ਗਰਮੀ 'ਚ ਤਾਂ ਕਹਿੰਦਾ 11 ਵਜੇ ਨੂੰ ਬਾਜੀ ਮੁੱਕ ਜਾਂਦੀ ਹੈ, ਜਿਹੜੀ ਸ਼ਾਮ ਤੱਕ ਚੱਲਦੀ ਹੁੰਦੀ ਆ।
ਹਾਂ ਹਾਂ।
ਦੋਨੇ ਕਿਤੇ ਜਿੱਤ ਕੇ ਵੀ ਲਿਆਇਆ?
ਨਹੀਂ ਬਾਈ।
ਹੈਂ?
ਅਜੇ ਨਹੀਂ ਕੋਈ ਵੀ ਜਿੱਤੇ ਯਾਰ।
ਹਾਂ।
ਮੈਂ
ਨਾ ਨਾ, ਕਮੈਂਟ ਤਾਂ ਕੋਈ ਨਹੀਂ, ਇਹ ਵੀ ਅੜਾਉਂਦੇ ਆ ਯਾਰ, ਬੰਦੇ ਨਹੀਂ ਰੱਖੇ ਵੇ। ਇਹਦਾ ਲੇਵਲ ਕਰ ਲਈ ਸੁੱਖੇ, ਮੈਂ ਕਹਿੰਦਾ ਇੱਕ ਵਾਰੀ ਨਾਲੀ ਗੱਲ।
ਜਿੱਤੂਗੇ।
ਲੇਵਲ ਕਰਕੇ ਰਦਾ ਲਾ ਲਾ ਫਿਰ ਖੀਲਾ। ਚਾਹੇ ਆਹੀ ਰਦਾ ਕਰ ਲਾ ਲੇਵਲ ਵਾਲਾ, ਨਾਲੇ ਪਤਾ ਲੱਗ ਜੂ ਵੱਧ ਘੱਟ ਸੀਮੈਂਟ ਪਾਉਣਾ ਹੋਇਆ ਜੇ। ਤਰਨੀ ਦੇ ਪੁੱਤ, ਨਾਲੀ ਕਿੱਥੇ ਆ? ਨਹੀਂ, ਪੰਚ ਕਾ ਠੇਕਾ ਕਰਾ ਦਈਏ ਢਾਉਣ ਦਾ। ਇਹ ਨਹੀਂ ਮੰਨਦਾ ਹੈਗਾ, ਇਹ ਕਹਿੰਦਾ ਚਾਹ ਨਹੀਂ ਪਿਲਾਉਂਦਾ ਇਹ, ਦੇਖ ਲੈ।
ਇਹ ਤਾਂ ਜੇ ਬਾਬੇ ਦਾ ਵੀ ਦੇਤਾ, ਇਹ ਤਾਂ ਵੀ ਕਹਿਣਾ ਘੱਟ ਆ ਇਹ।
ਚੱਲਦਾ ਜਾਓ ਵੱਧ, ਮੈਂ ਪੰਗੇ 'ਚ ਵੜਦਾ ਨਹੀਂ।
ਨਾ ਨਾ, ਠੀਕ ਆ ਬਾਬੇ, ਜਿਹੜੇ ਤਾਂ ਚੀਜ਼ ਦਾ ਪਤਾ ਹੀ ਨਹੀਂ ਹੈ।
ਪਰ ਦਿਹਾੜੀ ਚੰਗੀ ਹੈ।
ਠੀਕ ਆ, ਜਾਂ ਪਤਾ ਹੀ ਨਹੀਂ ਹੈਗਾ, ਠੀਕ ਆ ਬਈ।
ਹਾਂ, ਦਿਹਾੜੀ 'ਤੇ ਰੱਖ ਲੈਣਾ ਇਹਨੂੰ।
ਦਿਹਾੜੀ 'ਤੇ ਰੱਖ ਲੈਣਾ। ਭਰੀ ਵੀ ਆ?
ਖਾਲੀ ਆਈ, ਭਰਨ ਚੱਲੇ।
ਭਰ ਲਾ, ਉਹ ਬਾਲਟੀ ਚੋਂ ਭਰ ਲਾ।
ਸਾਫ ਜਿਹਾ ਪਾਣੀ ਪਾ
ਦੋ ਕਮਰੇ ਕਹਿੰਦਾ।
ਦੋ ਮੂਹਰੇ ਕਮਰੇ, ਇੱਕ ਚਾਰ ਖਾਣ ਦਾ ਬਰੈਂਡਾ, ਇੱਕ ਗਾਹਾਂ ਹੈ, ਦੋ ਖਾਣ ਦੀ ਰਸੋਈ।
ਨਾ, ਉਹ ਫੌਜੀ ਵਾਲੇ ਕਹਿੰਦਾ ਤੂੰ?
ਸਮਝ ਲੈ, ਚਾਰ ਕਮਰੇ ਰੱਖ ਲੈ ਮੰਨ ਕੇ ਲੈ ਕੇ।
ਬਸ ਤੂੰ ਠੇਕਾ ਦੇਈ ਨਾ ਕਿਸੇ ਨੂੰ।
12 ਖਾਣ ਹੈ।
ਠੀਕ ਨਹੀਂ ਬਾ?
ਕਹਿੰਦਾ 50,000 ਲੈ ਲਓ।
ਭਾਈ ਇਹਨੇ ਵੀ ਸਾਡੇ ਪਾਉਣ ਦਾ।
ਸ਼ੈੱਡ ਪਾ ਕੇ ਵੀ ਬਚਾਉਣ ਨੂੰ। ਹੋਰ ਭਾਈ, ਚੱਲ ਠੀਕ ਆ ਭਾਈ ਜੀ, ਵਾਲਾ ਲਿਆਉਂਗੇ। ਉਹ ਕੁਰਸੀ ਲਈ ਭਾਈ ਜੀ ਨੂੰ। ਹਾਂ। ਭੋਲੂ ਬਾਈ ਨੂੰ ਵੀ ਲਿਆਈ ਨਾਲੇ। ਭਾਈ ਜੀ ਕਿਆ ਕਹੀ ਜਾਂਦਾ ਕੰਨ ਚ ਨੂੰ ਇਹ? ਦੇਖ ਲੈ, ਇਹ ਕੰਨ ਚ ਨੂੰ ਕਰਦਾ। ਉਹ ਇਹਦਾ ਫੋੜਾ ਵੈਲਡ ਕਰਦੇ ਸੋਨੀ ਯਾਰ। ਨਹੀਂ ਦੇਖ ਲਾ ਫਿਰ।
ਮੈਨੂੰ ਮੁੜ ਕੇ ਫੇਰ ਆਉਣਾ ਪੈਣਾ। ਮੈਸਾਂ ਬਾਹਰ ਖੜੀਆਂ ਮੇਰੀਆਂ।
ਇਹਦਾ ਫੋੜਾ ਵੈਲਡ ਕਰਦੇ, ਇਹਨੂੰ ਘਰ ਨੂੰ ਜਾਣ ਦੇ। ਮਾਂ ਮੁੰਨ ਗਿਆ ਤਾਂ। ਹਾਂ, ਲੱਗਿਆ ਵਾ। ਚੱਲ ਕੋਈ ਨਹੀਂ, ਮੁੰਨੀ ਜਾਣ ਦੇ ਸਾਰੀ ਦਿਨ ਚਾਹੇ, ਕੋਈ ਚੱਕਰ ਨਹੀਂ ਹੈਗਾ, ਚਾਹੇ ਰਾਤ ਤੱਕ ਲੱਗਿਆ ਰਹੇ। ਹਾਂ, ਲੈ ਵੀ ਆ ਕੰਧ ਵੀ ਹੋ ਗਈ ਫਾਈਨਲ। ਖੋਲੋ ਪੈੜੀ ਦੀ ਵੀ ਹੁਣ ਚੱਲ।
ਮੁੜ ਕੇ ਹੀ ਆਉਣਾ ਪੈਣਾ।
ਉਹ ਕਰਾ ਲਾ ਜਾ।
ਨਹੀਂ, ਉਹ ਕਰ ਮੈਂ ਆ ਕੇ ਕਰਵਾ।
ਚੱਲ, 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 ਚੱਲ। ਮੈਂ ਸਕਦਾ ਮੈਨੂੰ ਧੁੱਪਾਂ ਦਾ ਲਿਆ ਵੀ ਨਹੀਂ। ਆ ਮਾਮ, ਅੱਜ ਮੁੰਦੂਗਾ ਕਿ ਨਹੀਂ? ਅੱਜ ਆਇਆ ਇਹ ਮਸਾਂ ਲੋਟ। ਲੈ। ਮੁੰਦੇ ਹਨ ਬਣਾ ਦੇ, ਗਰਮੀ ਆ ਗਈ ਹੁਣ। ਐਂ ਤਾਂ ਸ਼ਾਮ ਤੱਕ ਵਿਹਲਾ ਤੂੰ। ਆ ਬੰਦਾ ਤੈਨੂੰ ਫੜਾਇਆ ਵਾ ਗੈਲ ਇੱਕ। ਹੈਂ, ਇੱਕ ਪਾਸੇ ਤੇ ਲੱਗੇ ਕਰ ਪੱਧਰ ਤੇ। ਕਦੇ ਕਦੇ ਤੂੰ ਕਿਤੇ ਮਾਰ ਦਿੰਦਾ ਟੱਕ, ਤੂੰ ਕਦੇ ਕਿਤੇ ਮਾਰ ਦਿੰਦਾ। ਲੈ। ਅਜੇ ਤਿੰਨ ਤੇ ਦੋ ਪੰਜ ਡੰਗਰ ਪਏ ਆ। ਦੋ ਆ ਵੀ ਆ।
ਇਹ ਤਾਂ ਮੁੰਨਣੀ ਨਹੀਂ ਜੀ।
ਕਾਹਤੇ?
ਠੰਡ ਹੋਵੇ ਛੋਟੀ।
ਉਹ ਬੱਸ ਕਰ।
ਡੈਡੀ ਨੇ ਤਾਂ ਕਿਹਾ ਏ।
ਕਿਹੜਾ ਡੈਡੀ? ਉਹ ਮਖੌਲ ਕਰਕੇ ਗਿਆ ਤੈਨੂੰ। ਆ ਗਰਮੀ ਤਾਂ ਕਿੰਨੀ ਪੈਂਦੀ ਆ।
ਪਹਿਲਾਂ ਮੁੰਨਣੇ ਨਹੀਂ ਤੇ ਉਹ ਕਹਿੰਦੇ ਤੇ।
ਲੈ।
ਪਾਪਾ ਜੀ ਨੇ ਵੀ ਪਹਿਲਾਂ ਕਿਹਾ ਲੱਗ ਰਿਹਾ।
ਹਾਂ, ਮੁੰਨਣਾ ਹੀ ਨਹੀਂ ਉੱਥੇ ਇਹ। ਬਣਾ ਦੇ ਸਾਰੇ ਹੀ ਇਹ। ਲੈ ਵੀ ਤਿੰਨ ਜੋੜ ਤੇ ਗਾਡਰ ਫੋਰਮੈਨ ਹੈ। ਦੋ ਜੋੜਤੀਆਂ ਨਾਲਾਂ ਪਾਈਪਾਂ। ਨਾਲਾਂ ਪਾਈਪਾਂ, ਜੋ ਪਾਈਪਾਂ ਕਹਿਤੀਆਂ ਉਹ ਚੌਰਸ ਡੱਬੀ ਵਾਲੀਆਂ। ਐਤਕੀਆਂ ਛੋਟੀਆਂ ਹੀ ਵੱਢੀਆਂ ਆ। ਅੱਗੇ ਦਾ ਐ ਜਿਹੜੀ ਤਕੜੀਆਂ ਲਾਤੀਆਂ ਤੇ ਬੱਸ ਕਰਾਤੀ।
ਕਿੱਥੇ ਅੱਗੇ ਦੇ ਉਹ ਵੀ 5 ਇੰਚ ਦੇ।
ਮੋਟੀਆਂ ਉਹ 4 ਇੰਚੀ ਆ ਨਾ ਉਹ।
ਤੈਂ ਇਹਦੇ ਪਟਾਕੇ ਪਵਾ ਦੇਣੇ। ਲੈ ਮਿਣ ਚੱਲ ਦੇਖੀਏ। ਛੋਟੂਆ ਸੋਚ ਚੱਕ ਦੇ। ਸੋਚ ਚਕਾ ਦੇਵਾਂ?
ਦਮ ਦਵਾ ਦੇ।
ਹਾਂ। ਚੱਲ। ਮੈਂ ਇੱਧਰਲੀ ਕੰਧ ਨੂੰ ਸ਼ੁਰੂ ਹੋ ਗਏ ਹੁਣ ਬਾਪੂ, ਹੈਂ। ਆਪਾਂ ਰੋਪੜ ਗਏ ਫਿਰ ਰਹਿ ਗਏ, ਮੈਂ ਕਿਹਾ ਇੱਧਰਲੀ ਕੰਧ ਨੂੰ ਸ਼ੁਰੂ ਹੋ ਗਏ ਮਿਸਤਰੀ। ਹਾਂ ਬਾਈ। ਚੱਕ ਲਿਆ, ਮੈਂ ਤਾਂ ਤੈਨੂੰ ਕਹਿੰਦਾ।
ਚੱਕ ਲਿਆ।
ਚੱਲ ਫੜਦਾ ਨਹੀਂ ਪੁੱਤ। ਲਾ ਸਭ ਤੇ ਪਹਿਲਾਂ ਉਹ ਖੁੰਝੇ 'ਚ ਪਹਿਲੇ ਨੰਬਰ ਪਰ। ਗਾਡਰ ਮਿਣਨ ਲੱਗੇ ਆ, ਦੇਖੀਏ ਵੀ ਕਿੰਨੇ ਪੈਣੇ ਆ, ਕਿੰਨੇ ਫੁੱਟ ਦੇ ਪੈਣੇ ਆ। ਪਰਾਂ ਲਾ ਪੁੱਤ, ਲੈ ਐਂ ਖੁੰਝੇ ਚ ਲਾ ਲੈ। ਹਾਂ ਬਸ, ਤੂੰ ਇੱਧਰਲੀ ਸਾਈਡ ਹੋ ਨਾ। ਕੋਈ ਨਹੀਂ ਨਾ, ਟੈਂਕੀ ਦੇ ਉੱਪਰ ਨੂੰ ਕੱਢ ਲੈਣਾ। ਹਾਂ ਬਸ। ਹਾਂ, ਕੋਠੇ 'ਤੇ ਰੱਖ ਹੋ ਜਾਣਾ ਉਹ ਤਾਂ।
ਬਾਹਰ ਬਾਹਰ ਨਾ ਆਉਣਾ ਇੱਧਰ।
ਹਾਂ, ਇੱਥੇ ਕੰਧ ਗੈਲ ਲਾ ਲਾ, ਪਰ ਚੜਾਓ ਰੱਖ ਲੈਣਾ, ਅੰਦਾਜ਼ੇ ਗੈਲ ਵੀ ਕਿੰਨਾ ਏ। ਨਾ ਨਾ, 9 ਇੰਚ ਨਹੀਂ, ਇੱਥੇ ਨੂੰ ਆ ਸੋਨੀ ਉਰੇ ਥੋੜਾ ਜਿਹਾ।
ਲੋੜ ਨਹੀਂ, ਇੰਨਾ ਕੋਈ ਫਰਕ ਨਹੀਂ ਪੈਂਦਾ।
ਕਿੰਨਾ ਹੋਇਆ ਇਹ?
42 ਫੁੱਟ ਹੋ ਗਿਆ।
ਪੂਰਾ? ਹੈਂ? ਇਹ 43 ਕੱਟ ਲਾ। 42 ਹੋ ਗਿਆ।
ਆਹੋ, 6 ਇੰਚ ਚੜਾਓ।
6 ਇੰਚ ਚੜਾਓ ਹੋ ਜੂ। 43 ਹੋ ਗਿਆ। ਉਹ ਮਿਣ ਕੇ ਦੇਖਾਂਗੇ ਬਾਪੂ। ਹੁਣ ਇੱਥੇ ਜਿਹਨੂੰ ਆ ਜਾ ਗੱਭੇ ਜਿਹਨੂੰ। ਉੱਪਰ ਨੂੰ ਚੱਕ ਲਿਆ ਜਿੰਨਾ ਹੋਇਆ। ਬਸ ਇਹਦੀ ਸੇਧ ਨੂੰ ਲਾ ਲਾ ਦੂਆ ਵੀ। ਸਾਰੇ ਸਿਰੇ ਹੀ ਜਾਣੇ ਆ। ਉਹ ਪਰਾਂ ਲਾ ਸੋਨੀ ਗੱਭੇ, ਉਹ ਰਹਿ ਗਿਆ ਇੱਕ। ਕੰਧ ਗਾ ਲਾ ਲਾ ਉਹ ਤੋਂ।
ਲਾ ਵੀ ਵਾਲੀ। ਇਹ ਵੀ 42 ਦਾ ਹੀ ਆ।
42 ਦਾ ਹੀ ਆ।
ਚੱਲ ਅੱਗੇ।
ਦੋ 43 43 ਦੇ ਹੋ ਗਏ। ਇਹਦਾ ਫਰਕ ਹੋਊਗਾ। ਗਾਹਾਂ ਆ ਜਾ, ਗਾਹਾਂ ਆ ਜਾ ਹੋਰ। ਹੋਰ ਗਾਹਾਂ ਆ ਜਾ।
ਬਸ ਠੀਕ ਆ।
ਇਹਦਾ 2 ਕੁ ਉਂਗਲ ਦਾ ਫਰਕ ਹੋਣਾ।
ਇਹ 4 ਇੰਚ ਜ਼ਿਆਦਾ ਹੈ।
ਉਹ ਇਧਰ ਕਾਨ ਪਈ ਜਾਂਦੀ ਆ। ਕਾਨ ਪਈ ਜਾਂਦੀ, ਕਾਨ।
42 4 ਆ।
ਇਹ 42 4।